ਸਾਥੀਓ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਵੀਡੀਓ 'ਚ। ਕਿਸਾਨ ਵੀਰ ਲਖਵਿੰਦਰ ਸਿੰਘ ਜੀ ਸਾਡੇ ਨਾਲ ਨੇ, ਜੋ ਕਿ ਮੱਕੀ ਤੋਂ ਅਚਾਰ ਜਿਹੜਾ ਹੈ ਉਹ ਆਪ ਤਿਆਰ ਕਰਦੇ ਨੇ ਆਪਣੇ ਫਾਰਮ ਦੇ ਵਿੱਚ। ਕਾਫੀ ਵੱਡੇ ਪੱਧਰ ਤੇ ਇਹ ਅਚਾਰ ਤਿਆਰ ਕਰਦੇ ਨੇ। ਅੱਜ ਇਹਨਾਂ ਨਾਲ ਸਾਈਲੇਜ ਦੇ ਰੱਖ ਰਖਾਅ ਸੰਬੰਧੀ ਗੱਲਬਾਤ ਕਰਾਂਗੇ। ਤੁਹਾਡਾ ਲਖਵਿੰਦਰ ਸਿੰਘ ਜੀ ਬਹੁਤ-ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਧੰਨਵਾਦ।
ਲਖਵਿੰਦਰ ਸਿੰਘ ਜੀ, ਸਾਈਲੇਜ ਦੀ ਇਸ ਦੀ ਗੱਲ ਕਰ ਰਹੇ ਹਾਂ, ਅਚਾਰ ਦੀ ਗੱਲ ਕਰ ਰਹੇ ਹਾਂ। ਤੁਸੀਂ ਕਿੰਨੇ ਸਮੇਂ ਤੋਂ ਇਹ ਆਪ ਤਿਆਰ ਕਰ ਰਹੇ ਹੋ ਜੀ?
ਇਹ ਸਾਨੂੰ ਹੋ ਗਏ ਜੀ ਘੱਟੋ ਘੱਟ 12-13 ਸਾਲ ਹੋ ਗਏ।
ਜੀ, ਸੋ ਤਿਆਰ ਹੈ ਜੀ ਇਹ ਫਿਰ?
ਹਾਂ।
ਇਹ ਜਿਹੜੀ ਅਸੀਂ ਹੁਣ ਵੇਖ ਰਹੇ ਹਾਂ, ਇਹ ਕਿੰਨੇ ਕੁ ਚਿਰ ਦਾ ਹੈ ਜੀ ਤਿਆਰ?
ਇਹ ਸਾਈਲੇਜ ਤਿਆਰ ਹੈ ਜੀ, ਇਹ ਪਿਛਲੇ ਸਾਲ ਦਾ ਸਾਈਲੇਜ ਹੈ ਜੀ।
ਜੀ।
ਤੇ ਇਹ ਮੰਨ ਲਓ ਵੀ ਇਹਨੂੰ ਹੋ ਗਿਆ ਉਹ ਸਾਲ ਤੋਂ ਆਹ ਦਿਨਾਂ 'ਚ ਹੀ ਆਪਾਂ ਅਚਾਰ ਪਾਉਣੇ ਹੈਗੇ।
ਜੀ।
ਹੁਣ ਟਾਈਮ ਹੈ।
ਠੀਕ ਆ ਜੀ।
ਸਾਲ ਹੋ ਗਿਆ ਇਹਨੂੰ ਅਚਾਰ ਨੂੰ।
ਜੀ।
ਤੇ ਇਹ ਆਪਣਾ 20 ਕਿੱਲਿਆਂ ਦਾ ਇੱਕ ਪਿੱਟ ਬਣਿਆ ਹੋਇਆ ਹੈਗਾ। ਤੇ ਇਹ 150 ਫੁੱਟ ਲੰਮਾ ਹੈ।
ਜੀ।
ਤੇ ਇਹ ਹੈਗਾ 30 ਫੁੱਟ ਚੌੜਾ।
30 ਫੁੱਟ ਚੌੜਾ, 150 ਫੁੱਟ ਲੰਮਾ।
30-35 ਫੁੱਟ ਚੌੜਾ ਹੈਗਾ।
ਇਹ 20 ਕਿੱਲਿਆਂ ਦਾ ਬਣ ਜਾਂਦਾ।
ਹਾਂ, ਇਹਦੇ 'ਚ 20-25 ਕਿੱਲਿਆਂ ਦਾ ਸਾਈਲੇਜ ਹੈਗਾ।
ਠੀਕ ਹੈ ਜੀ।
ਇਹਦੀ 4-5, ਮੰਨ ਲਓ ਵੀ 4 ਫੁੱਟ 5 ਫੁੱਟ ਤਹਿ ਹੈਗੀ।
ਜੀ।
6 ਫੁੱਟ ਤੱਕ ਵੀ ਆਪਾਂ ਕਰ ਸਕਦੇ ਹੈਗੇ।
ਜੀ।
ਤੇ ਬਾਕੀ ਜਿਹੜਾ ਹੈਗਾ ਇਹਦਾ, ਇਹਨੂੰ ਜਦੋਂ ਕੱਟਿਆ ਜਾਂਦਾ ਹੈ ਖੇਤ ਦੇ ਵਿੱਚ, ਉਦੋਂ ਚੈੱਕ ਕਰਿਆ ਜਾਂਦਾ ਹੈ ਵੀ ਪ੍ਰੋਪਰ ਇਹਦੀ ਸਟੇਜ ਹੈ ਜਿਹੜੀ ਸਹੀ ਹੈ, ਦੁੱਧ ਦਾਣੇ ਦੇ ਉੱਤੇ ਸਾਈਲੇਜ ਬਣਦਾ।
ਠੀਕ ਹੈ ਸਹੀ ਸਟੇਜ ਤੇ ਕਟਾਈ ਹੋਈ ਹੈ ਕਿ ਨਹੀਂ? ਠੀਕ ਜੀ। ਕਿਸਾਨ ਵੀਰੋ, ਅਚਾਰ ਜਿਹੜਾ ਤੁਸੀਂ ਦੇਖਿਆ ਹੈ ਮੱਕੀ ਦਾ ਬਾਹਰ ਤਿਆਰ ਹੋਇਆ ਵਿਆ, ਅਸੀਂ ਉਸ ਬਾਬਤ ਗੱਲ ਕਰ ਰਹੇ ਹਾਂ ਲਖਵਿੰਦਰ ਸਿੰਘ ਜੀ ਨਾਲ। ਲਖਵਿੰਦਰ ਸਿੰਘ ਜੀ, ਸਾਵਧਾਨੀਆਂ ਦੀ ਗੱਲ ਅਸੀਂ ਕਰ ਰਹੇ ਸੀਗੇ, ਕਿਹੜੀ ਸਾਵਧਾਨੀਆਂ ਰੱਖਣੀਆਂ ਜਦੋਂ ਅਸੀਂ ਅਚਾਰ ਪਾਉਣ ਵਾਸਤੇ ਮੱਕੀ ਦੀ ਕਟਾਈ ਕਰਨੀ ਹੈ?
ਜਦੋਂ ਆਪਾਂ ਮੱਕੀ ਦੀ ਕਟਾਈ ਕਰਨੀ ਹੈ, ਸਭ ਤੋਂ ਪਹਿਲਾਂ ਤਾਂ ਇਹਦੀ ਸਾਵਧਾਨੀ ਇਹ ਹੈ ਵੀ ਇਹਦੀ ਸਟੇਜ ਜ਼ਰੂਰ ਚੈੱਕ ਕਰਨੀ ਹੈ, ਕਿਉਂਕਿ ਜਿਹੜਾ ਸਾਈਲੇਜ ਹੈ ਉਹ ਜ਼ਿਆਦਾਤਰ ਦੁੱਧ ਦਾਣੇ ਤੇ ਪੈਂਦਾ ਹੈਗਾ।
ਠੀਕ ਹੈ ਜੀ।
ਥੋੜ੍ਹਾ ਜਿਹਾ ਦਾਣਾ ਦੁੱਧ ਦਾ ਹੋਵੇ, ਜਦੋਂ ਉਹਨੂੰ ਆਪਾਂ ਦੱਬ ਕੇ ਦੇਖਦੇ ਹਾਂ ਤਾਂ ਉਹ ਦਾਣਾ ਫੁੱਟਣਾ ਚਾਹੀਦਾ। ਤੇ ਉਹ ਜਿਹੜੀ ਚੀਜ਼ ਹੈਗੀ ਉਹ 70% ਹੋਣੀ ਚਾਹੀਦੀ ਹੈ ਛੱਲੀ ਦੇ ਵਿੱਚ।
ਠੀਕ ਹੈ ਜੀ।
ਤੇ ਇਹ ਜਿਹੜੀ ਸਟੇਜ ਹੈ, ਜੇ ਦਿਨਾਂ ਦਾ ਹਿਸਾਬ ਲਾਈਏ ਤਾਂ ਇਹ 85 ਤੋਂ ਲੈ ਕੇ ਆਪਣੇ ਕਿਸੇ ਏਰੀਏ ਦੇ ਹਿਸਾਬ ਨਾਲ 105 ਕੁ ਦਿਨਾਂ ਦੇ ਵਿੱਚ ਆ ਜਾਂਦੀ ਹੈ ਸਟੇਜ ਇਹ।
ਠੀਕ ਹੈ ਜੀ।
ਤੇ ਆਪਣੇ ਕੋਲੇ ਸਾਈਲੇਜ ਪਾਉਣ ਦੇ 5-4 ਦਿਨ ਰਹਿੰਦੇ ਆ ਉਹ ਜਿਹੜੇ ਸਹੀ ਸਟੇਜ ਆ ਉਹਦੀ।
ਜੀ।
ਉਹ 5-4 ਦਿਨਾਂ ਦੇ ਵਿੱਚ ਆਪਾਂ ਜਿਹੜਾ ਸਾਈਲੇਜ ਆ ਉਹ ਪਾ ਕੇ ਤੇ ਉਹਨੂੰ ਪੂਰਾ ਪ੍ਰੈਸ ਕਰਨਾ ਹੈ, ਵਜਨ ਪਾ ਕੇ ਪੂਰਾ ਉਹਨੂੰ ਪ੍ਰੈਸ ਕਰਨਾ ਗਾ ਜਿੰਨਾ ਹੋ ਸਕੇ।
ਠੀਕ ਹੈ।
ਤੇ ਉਹਨੂੰ ਪ੍ਰੈਸ ਕਰਕੇ ਉਦੋਂ ਬਾਅਦ ਆਪਾਂ ਚੰਗੀ ਤਰ੍ਹਾਂ ਉਹਨੂੰ ਢੱਕ ਦੇਣਾ। ਤੇ ਜਿਹੜਾ ਕਿ ਉਹਨੇ ਫਰਮੈਂਟੇਸ਼ਨ ਸ਼ੁਰੂ ਹੋ ਜਾਣੀ ਹੈ, ਉਹਨੇ ਮੰਨ ਲਓ ਵੀ 45-50 ਦਿਨਾਂ ਦੇ ਵਿੱਚ ਪੂਰਾ ਇੱਕਦਮ ਗਰਮ ਹੋ ਕੇ, ਜਿਵੇਂ ਜਾਗ ਲੱਗਦਾ ਦੁੱਧ ਨੂੰ, ਉਸੇ ਤਰ੍ਹਾਂ ਹੀ ਉਹਨੇ ਬੈਠ ਜਾਣਾ, ਠੰਡਾ ਹੋ ਜਾਣਾ। ਉਦੋਂ ਬਾਅਦ ਉਹਦਾ ਆਪਾਂ ਟੈਸਟ ਕਰਵਾਉਣੇ ਆ, ਤਾਂ ਜਿਹੜਾ ਸਾਈਲੇਜ ਦਾ ਟੈਸਟ ਕਰਵਾਉਣੇ ਆ, ਉਹਦੇ ਵਿੱਚ ਮੰਨ ਲਓ ਜਿਹੜਾ ਸਹੀ ਸਾਈਲੇਜ ਮੰਨਿਆ ਜਾਂਦਾ ਹੈ ਵੀ ਕੁਆਲਿਟੀ ਕਿਵੇਂ ਹੋਣੀ ਚਾਹੀਦੀ ਹੈ, ਤੇ ਉਹਦਾ ਇੱਕ ਤਾਂ ਉਹਦੇ ਵਿੱਚ ਜਿਹੜਾ ਹੈਗਾ ਸਟਾਰਚ ਹੈ, ਦਾਣਾ ਹੈਗਾ, ਉਹ 28% ਤੋਂ ਉੱਪਰ ਹੋਵੇ, 28% ਤੋਂ ਥੱਲੇ ਨਾ ਹੋਵੇ, ਚੰਗਾ ਹੈ।
ਠੀਕ ਆ ਜੀ।
ਨੰਬਰ 2, ਉਹਦੇ ਵਿੱਚ ਪ੍ਰੋਟੀਨ ਹੈ, 7 ਤੋਂ 9% ਪ੍ਰੋਟੀਨ ਹੋਣਾ ਚਾਹੀਦਾ ਹੈ। ਤੇ ਉਹਦਾ ਜਿਹੜਾ ਪੀਐਚ ਲੈਵਲ ਹੈ ਅਚਾਰ ਦਾ, ਉਹ ਹੋਣਾ ਚਾਹੀਦਾ 3.8 4.2 ਦੇ ਲਗਭਗ।
ਜੀ।
ਤੇ ਜਿਹੜਾ ਐਨਡੀਐਫ, ਏਡੀਐਫ ਕਹਿ ਦਿੰਦੇ ਆ, ਐਨਡੀਐਫ ਜਿਵੇਂ ਡਾਈਜੈਸ਼ਨ ਖਾਤਰ ਹੈ ਵੀ ਸਹੀ ਡਾਈਜੈਸ਼ਨ ਵੱਧ ਹੋਊਗਾ ਪਸ਼ੂ ਦੇ, ਉਹ ਘੱਟੋ ਘੱਟ 35-55% ਹੋਣਾ ਚਾਹੀਦਾ। ਏਡੀਐਫ ਘੱਟ ਤੋਂ ਘੱਟ ਹੋਣਾ ਚਾਹੀਦਾ, 20% ਤੋਂ ਉੱਤੇ ਨਾ ਹੋਵੇ, ਥੱਲੇ ਹੋਵੇ ਤਾਂ ਚੰਗੀ ਗੱਲ ਹੈ।
ਜੀ।
ਤੇ ਇਹਦੀ ਕੁਆਲਿਟੀ ਇਹੀ ਚੀਜ਼ਾਂ ਨੂੰ ਕਰਦੀ ਹੈ। ਇਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਟੌਕਸੀਸਿਟੀ ਨਹੀਂ।
ਜੀ।
ਜਿਹੜੀ ਟੌਕਸੀਸਿਟੀ ਹੁੰਦੀ ਹੈ, ਉਹਦਾ ਹੋਣ ਦਾ ਕਾਰਨ ਤੁਸੀਂ ਜ਼ਿਆਦਾ ਗਿੱਲੀ ਮੱਕੀ ਵੱਢ ਲਈ, ਕੱਚੀ ਵੱਢ ਲਈ, ਉਹਨੂੰ ਪਾਣੀ ਜ਼ਿਆਦਾ, ਉਹਦੇ ਵਿੱਚ ਮੋਇਸਚਰ ਜ਼ਿਆਦਾ ਹੋਊਗਾ ਤਾਂ ਉਹਦੇ 'ਚ ਜਿੱਥੇ ਵੀ ਆਕਸੀਜਨ ਨਾਲ ਉਹਦਾ ਕ੍ਰਾਸ ਹੋਊਗਾ ਤਾਂ ਉਹ ਉੱਥੇ ਹੀ ਉਹਨੇ ਉੱਲੀ ਆ ਜਾਣੀ ਹੈ।
ਬਿਲਕੁਲ।
ਤੇ ਜਿਹੜੀ ਉਹ ਉੱਲੀ ਉਹ ਪਸ਼ੂਆਂ ਲਈ ਮਾੜੀ ਹੈ, ਉਹਨਾਂ ਨੇ ਉਹਦੀ ਇਮਿਊਨਿਟੀ ਘੱਟ ਕਰ ਦੇਣੀ ਹੈ, ਬਿਮਾਰੀਆਂ ਆਉਣੀਆਂ, ਕੋਈ ਰਿਪੀਟ ਬਰੀਡਿੰਗ ਆ ਗਈ, ਕੋਈ ਦੁੱਧ ਦੇ ਵਿੱਚ ਛਿੱਦੀਆਂ ਆਉਣ ਲੱਗ ਗਈਆਂ।
ਜੀ।
ਤੇ ਇਹ ਤਾਂ ਇਹਦੇ ਥੋੜ੍ਹੇ ਜਿਹੀ ਇੰਨਾ ਕੁ ਸਾਈਲੇਜ ਦੇ ਵਿੱਚ ਆਪਾਂ ਮੰਨਦੇ ਹਾਂ ਵੀ, ਤੇ ਊਂ ਜੇ ਟੋਟਲ ਸਾਰਾ ਦੇਖੀਏ ਵੀ ਕੁਛ ਮਾੜੇ ਪੱਖ ਹੈ, ਤੇ ਪਰ ਚੰਗੇ ਬਹੁਤ ਜ਼ਿਆਦਾ ਚੰਗੇ ਹੈ। ਤੁਸੀਂ ਸਾਰਾ ਸਾਲ ਆਪਦੀ ਫੈਟ ਐਸਐਨਐਫ ਮੇਨਟੇਨ ਰੱਖ ਸਕਦੇ ਹੋ।
ਜੀ।
ਤੇ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਰਹਿੰਦੀ ਹੈ। ਦੁੱਧ ਇੱਕ ਸਾਰ ਦਿੰਦੇ ਆ ਪਸ਼ੂ, ਉਹਨਾਂ ਦੇ ਪੇਟ ਦਾ ਪੀਐਚ ਲੈਵਲ ਸਹੀ ਰਹਿੰਦਾ ਗਾ।
ਠੀਕ ਆ ਜੀ।
ਤੇ ਮਤਲਬ ਕਿ ਲੰਮਾ ਟਾਈਮ ਪਸ਼ੂ ਨੂੰ ਆਪਾਂ ਅਚਾਰ ਦੇ ਸਕਦੇ ਹਾਂ, ਦੁੱਧ ਵੱਧ ਲੈ ਸਕਦੇ ਹਾਂ, ਤੇ ਆਪਾਂ ਨੂੰ ਚੰਗਾ ਪ੍ਰੋਫਿਟ ਦੇ ਸਕਦਾ ਹੈ ਸਾਈਲੇਜ ਨਾਲ। ਜਿਹੜੇ ਸਾਈਲੇਜ ਦੇ ਮੁਕਾਬਲੇ ਜੇ ਤੁਸੀਂ ਹਰੇ ਦੀ ਗੱਲ ਕਰੀਏ, ਹਰੇ ਨਾਲ ਤੁਸੀਂ ਜਿਹੜਾ ਪਸ਼ੂ ਨੂੰ ਖਵਾਉਣ ਦਾ ਡਰਾਈ ਮੈਟਰ ਬੇਸ ਹੈ ਜਾਂ ਹੋਰ ਹੈ, ਉਹ ਤੁਸੀਂ ਉਹ ਨਹੀਂ ਕਰ ਸਕਦੇ, ਬੈਲੈਂਸ ਨਹੀਂ ਹੁੰਦਾ।
ਬਿਲਕੁਲ।
ਕਹਿਣ ਦਾ ਮਤਲਬ ਹੈ ਸਾਈਲੇਜ ਨਾਲ ਅਸੀਂ ਸਾਰਾ ਸਾਲ ਸਾਈਲੇਜ ਪਾਉਂਦੇ ਹਾਂ, ਅਸੀਂ ਹਰਾ ਨਹੀਂ ਪਾਉਂਦੇ। ਤੇ ਵਧੀਆ ਐਵਰੇਜ ਹੈ ਫਾਰਮ ਦੀ, 27-28 ਲੀਟਰ ਦੀ ਐਵਰੇਜ ਹੈ ਹੁਣ ਗਰਮੀਆਂ ਦੇ ਵਿੱਚ।
ਜੀ।
ਸਿਆਲਾਂ ਦੇ ਵਿੱਚ 33-34 ਲੀਟਰ ਦੀ ਐਵਰੇਜ ਹੁੰਦੀ ਹੈ। ਤੇ ਕੁੱਲ ਮਿਲਾ ਕੇ ਸਾਈਲੇਜ ਠੀਕ ਹੈ, ਜਿਹੜਾ ਕੋਈ ਫਾਰਮਰ ਨਵਾਂ ਕੰਮ ਕਰਨਾ ਚਾਹੁੰਦਾ, ਸਾਈਲੇਜ ਨੂੰ ਵਧੀਆ ਢੰਗ ਨਾਲ ਸਟੇਜ ਤੇ ਕੱਟੋ, ਵਧੀਆ ਪ੍ਰੈਸ ਕਰੋ ਉਹਨੂੰ, ਵਧੀਆ ਬੰਦ ਕਰਕੇ ਚੰਗੇ ਢੰਗ ਨਾਲ ਉਹਨੂੰ ਢੱਕ ਕੇ ਰੱਖੋ।
ਜੀ। ਜੀ।
ਤੇ ਉਦੋਂ ਬਾਅਦ ਤੁਸੀਂ ਸਾਰਾ ਸਾਲ ਪਾ ਸਕਦੇ ਹੋ, ਕੋਈ ਦਿੱਕਤ ਨਹੀਂ।
ਪਸ਼ੂ ਕਿੰਨਾ ਕੁ ਚਾਹ ਕੇ ਇਸ ਨੂੰ ਖਾਂਦਾ ਹੈ ਜੀ ਖੁਰਾਕ ਦੇ ਤੌਰ ਤੇ?
ਪਸ਼ੂ ਨੂੰ ਖੁਰਾਕ ਦੇ ਤੌਰ ਤੇ ਮੰਨ ਲਓ ਵੀ ਆਪਣੇ ਕੋਲ 30 ਤੋਂ ਲੈ ਕੇ 40 ਕਿਲੋ ਤੱਕ ਪਸ਼ੂ ਡੇਲੀ ਖਾ ਲੈਂਦਾ ਗਾ। ਤੇ ਬੜਾ ਵਧੀਆ ਚਾਹ ਕੇ ਖਾਂਦਾ ਹੈ। ਦੁੱਧ ਵੀ ਆਪਣੇ ਕੋਲੇ ਵਧੀਆ ਦਿੰਦੀਆਂ ਗਾਵਾਂ, ਫੈਟ ਵਧੀਆ ਹੈਗੀ, ਐਸਐਨਐਫ ਵਧੀਆ, ਪ੍ਰੋਟੀਨ ਮਤਲਬ ਜਿਵੇਂ ਆਪਾਂ ਪਨੀਰ ਬਣਾਉਂਦੇ ਵਧੀਆ ਬਣਦਾ।
ਜੀ।
ਬਹੁਤ ਕਹਿੰਦੇ ਆ ਦੁੱਧ ਚੋਂ ਸਮੈਲ ਆਉਂਦੀ ਹੈ, ਪਤਾ ਨਹੀਂ ਮਾੜਾ ਜਾਂ ਕਿਵੇਂ। ਇਹਦੀ ਇੱਕ ਬੰਦੇ ਨੂੰ ਜਿਹਨੂੰ ਵੀ ਇਹ ਅਚਾਰ ਬਣਾਉਣਾ ਆ ਗਿਆ ਅਸਲ ਦੇ ਵਿੱਚ, ਉਹੀ ਜ਼ਿਆਦਾ ਵਧੀਆ ਕਰ ਸਕਦਾ ਗਾ।
ਜੀ।
ਜਿਹਨੂੰ ਨਹੀਂ ਬਣਾਉਣਾ ਆਉਂਦਾ, ਪਸ਼ੂਆਂ ਦੇ ਹਾਰਟ ਦੇ ਹਿਸਾਬ ਨਾਲ ਵੀ ਹੈ। ਜਿਹਦੇ ਕੋਲੇ ਪਸ਼ੂ ਦੋ ਆ, ਉਹ ਸਾਈਲੇਜ ਉਹਨੂੰ ਪਿੱਟ ਬਣਾਉਣਾ ਪਊਗਾ। ਸਾਈਲੇਜ ਦਾ ਇਹ ਹੈ, ਜੇ ਸਾਈਲੇਜ ਪਿੱਟ ਹੈ, ਇਹ ਘੱਟੋ ਘੱਟ ਫੁੱਟ ਤੱਕ ਮੂਹਰੋਂ ਡੇਲੀ ਉਤਰਨਾ ਚਾਹੀਦਾ।
ਉਤਰਨਾ ਚਾਹੀਦਾ ਹੈ ਜੀ।
ਜੇ ਤੁਸੀਂ ਇੱਕ ਪਾਸੋਂ ਉਤਾਰ ਲਿਆ, ਦੂਜੇ ਪਾਸੇ ਛੱਡਤਾ, ਤਾਂ ਉਹਦੇ ਅੰਦਰ 3 ਮੀਟਰ ਤੱਕ ਵੀ ਉਹਦੇ ਫੰਗਸ ਵਗੈਰਾ ਵਗੈਰਾ ਲੱਗ ਸਕਦੀ ਹੈ, ਸੁੰਡ ਵੀ ਪੈ ਜਾਂਦੇ ਹੈ।
ਅੰਦਰ ਹਵਾ ਕ੍ਰੋਸ ਕਰਦੀ ਹੈ, ਫੰਗਸ ਲੱਗ ਸਕਦੀ ਹੈ, ਉੱਲੀ ਲੱਗ ਸਕਦੀ
ਉਹ ਉੱਥੇ ਪ੍ਰੋਬਲਮ ਆਉਂਦੀ ਹੈ ਜਿੱਥੇ ਛੋਟੇ ਫਾਰਮਰ ਹੈ, ਦੋ ਚਾਰ ਪਸ਼ੂ ਹੈ, ਉਹ ਜਾਂ ਤਾਂ ਗੱਠਾਂ ਬਣਾਉਣ ਆਪਦੇ ਅਚਾਰ ਦੀਆਂ, ਜਾਂ ਫਿਰ ਉਹ 10 ਕੁ ਪਸ਼ੂ ਤਾਂ ਘੱਟੋ ਘੱਟ ਹੋਣ, ਉਹ ਜਿਹੇ ਹਿਸਾਬ ਦਾ ਉਹਨੂੰ ਆਪਦੇ ਪਿੱਟ ਨੂੰ ਤਿਆਰ ਕਰਨ ਤੇ ਉਹਦੇ ਹਿਸਾਬ ਨਾਲ ਹੀ ਉਹਦਾ ਸਾਈਲੇਜ ਪਾਉਣ।
ਜੀ। ਠੀਕ ਹੈ ਜੀ। ਜੀ।
ਬਹੁਤ ਹੈ, ਦੋ ਪਸ਼ੂ ਹੈ, ਤਿੰਨ ਪਸ਼ੂ ਹੈ, ਸਾਈਲੇਜ ਪਾ ਲਿਆ 2 ਕਿੱਲਿਆਂ ਦਾ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ।
ਜੀ। ਸਮਾਂ ਜਿਹੜਾ ਹੈ ਅਚਾਰ ਬਣਾਉਣ ਦਾ, ਉਹ ਕਿਹੜੇ ਦਿਨ ਹੋਣੇ ਚਾਹੀਦੇ ਹੈ, ਕਿਹੜੇ ਮਹੀਨੇ ਦੇ ਕਿਹੜੇ ਖਾਸ ਦਿਨ ਹੋਣੇ ਚਾਹੀਦੇ ਜੀ?
ਸਮਾਂ ਦੇਖੋ ਜੀ, ਜੇ ਤਾਂ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਇਹਦੇ 'ਚ ਵੀ ਟੈਂਪਰੇਚਰ ਮੇਨ ਹੈ। ਜਦੋਂ ਇਹਨੂੰ 30, 32, 35 ਡਿਗਰੀ ਤੱਕ ਟੈਂਪਰੇਚਰ ਤਾਂ ਠੀਕ ਹੈ, ਜੇ 40 ਡਿਗਰੀ ਤੋਂ ਟੈਂਪਰੇਚਰ ਟੱਪਦਾ ਤਾਂ ਉਹਦੀ ਕੁਆਲਿਟੀ ਤੇ ਅਸਰ ਪੈਂਦਾ।
ਠੀਕ ਹੈ ਜੀ।
ਉਹਦੇ ਜਿਹੜੇ ਨਿਊਟ੍ਰੀਐਂਟ, ਉਹਦੇ ਵਿੱਚ ਜਿਹੜੀ ਕੋਈ ਵੀ ਚੀਜ਼ਾਂ ਹੈਗੀਆਂ ਚੰਗੀਆਂ, ਕੋਈ ਵਿਟਾਮਿਨ, ਮਿਨਰਲ ਵਗੈਰਾ ਕੁਝ ਵੀ ਹੈ, ਉਹ ਸਾਰੇ ਲਾਸ ਹੁੰਦੇ ਆ।
ਜੀ। ਜੀ।
ਪ੍ਰੋਟੀਨ ਵੀ ਲਾਸ ਹੁੰਦਾ ਹੈ ਤੇ ਉਹਦਾ ਵਜਨ ਵੀ ਲਾਸ ਹੋ ਸਕਦਾ ਹੈ।
ਜੀ।
ਜੀ ਮੰਨ ਲਓ ਆਪਾਂ ਕਿੰਨੇ 150 ਕੁਆਂਟਲ ਪਾਇਆ ਤੇ ਉਹ 'ਚ ਕਿੰਨੇ ਪਰਸੈਂਟ ਉਹ ਵਜਨ ਘਟਦਾ, ਉਹ ਵਜਨ ਵੀ ਕਾਫੀ ਘਟਦਾ ਹੈ ਸਾਈਲੇਜ ਦਾ, ਤੇ ਇਹਦਾ ਕਰਕੇ ਵੀ ਕਾਫੀ ਫਰਕ ਪੈਂਦਾ।
ਜੀ। ਜੀ। ਦੁੱਧ ਤੁਸੀਂ, ਕਿਉਂਕਿ ਤੁਹਾਡਾ ਬਹੁਤ ਅੱਛਾ ਡੇਅਰੀ ਫਾਰਮ ਜਿਹੜਾ ਹੈ ਉਹ ਚੱਲ ਰਿਹਾ ਹੈ, ਕਦੇ ਤੁਹਾਨੂੰ ਵੀ ਇਹ ਸ਼ਿਕਾਇਤ ਆਈ ਵੀ ਇਹ ਕਿ ਵੀ ਸਵਾਦ ਜਿਹੜਾ ਹੈ ਉਹ ਨਮਕੀਨ ਹੋ ਜਾਂਦਾ ਹੈ ਇਹਦੇ ਨਾਲ ਦੁੱਧ ਦਾ ਤੇ ਉਹ ਪਹਿਲਾਂ ਵਰਗਾ ਨਹੀਂ ਰਹਿੰਦਾ ਜੀ?
ਨਹੀਂ, ਇਹਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਈਗੀ, ਪਰ ਸਮੇਂ ਸਿਰ ਆਪਾਂ ਸਾਰੀ ਟੈਸਟਿੰਗ ਕਰਵਾਉਣੀ ਹੈ।
ਜੀ।
ਆਪਣੀ ਫੀਡ ਬਣਦੀ ਹੈ, ਫੀਡ ਦੀ ਟੈਸਟਿੰਗ ਹੁੰਦੀ ਹੈ, ਸਾਈਲੇਜ ਦੀ 15 ਦੀ 15 ਦਿਨ ਟੈਸਟ ਰਿਪੋਰਟ ਲੱਗ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਆਪਣਾ ਸਾਰੀ ਟੈਸਟਿੰਗ ਗਾਵਾਂ ਦੀ ਵੀ ਹੁੰਦੀ ਹੈ ਤੇ ਬਰੀਡ ਤੇ ਵੀ ਕੰਮ ਹੈ, ਜੈਨੇਟਿਕਸ ਵਧੀਆ ਹੈਗਾ, A2 ਬੁੱਲ ਵਰਤੀ ਦੇ ਆ, ਸਾਰਾ ਕੁਝ ਪ੍ਰੋਪਰ, ਸਾਰਾ ਕੁਝ ਇੱਕ ਪੂਰੇ ਢੰਗ ਨਾਲ ਕਰਿਆ ਜਾਂਦਾ।
ਜੀ। ਤੁਹਾਡਾ ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਿਕ ਤਰੀਕੇ ਨਾਲ ਹੋ ਰਹੀ ਹੈ ਖੇਤੀ ਜੀ।
ਹਾਂ ਹਾਂ, ਕਰਿਆ ਹਾਂ, ਇਹੀ ਚੀਜ਼ ਹੈ। ਤਾਂਹੀਓ ਆਪਾਂ ਸਾਈਲੇਜ ਨੂੰ ਜ਼ਿਆਦਾਤਰ ਲੋਕ ਸਾਈਲੇਜ ਦੇ ਬਾਰੇ ਮੈਂ ਬਹੁਤ ਵੀਡੀਓ ਦੇਖਦਾ, ਜ਼ਿਆਦਾਤਰ ਉਹ ਮਾੜਾ ਹੀ ਸਾਈਲੇਜ ਨੂੰ ਇਸ ਲਈ ਕਹਿੰਦੇ ਆ ਕਿਉਂਕਿ ਉਹਨਾਂ ਨੂੰ ਉਹਨੂੰ ਸਾਂਭਣ ਦਾ, ਉਹਨੂੰ ਪਾਉਣ ਦਾ ਢੰਗ, ਉਹਨੂੰ ਪਸ਼ੂਆਂ ਨੂੰ ਖਵਾਉਣ ਦਾ ਢੰਗ, ਇਹ ਸਾਰੇ ਢੰਗ ਸਿੱਖਣੇ ਜ਼ਰੂਰੀ ਹੈ।
ਜੀ।
ਤੇ ਜੇ ਸਾਰਾ ਕੁਝ ਬੰਦਾ ਸਿੱਖ ਕੇ ਕਰੂਗਾ ਤਾਂ ਇਹ ਚੀਜ਼ ਨਹੀਂ ਮਾੜੀ, ਫਾਰਮਰ ਲਈ ਵਧੀਆ ਹੈ, ਪਸ਼ੂ ਪਾਲਕ ਲਈ ਬਹੁਤ ਵਧੀਆ ਚੀਜ਼ ਹੈ।
ਜੀ। ਜੀ। ਤੇ ਜੇਕਰ ਤੁਹਾਡੇ ਤੋਂ ਕੋਈ ਹੋਰ ਕਿਸਾਨ ਸਲਾਹ ਲੈਣਾ ਚਾਹੁੰਦਾ ਤਾਂ ਤੁਹਾਡੇ ਤੱਕ ਉਹ ਸੰਪਰਕ ਕਰੇ ਜਾਂ ਕਿੱਥੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜ਼ਿਆਦਾਤਰ ਤਾਂ ਸੰਪਰਕ ਜਿਹੜੇ ਫਾਰਮਰ ਵਧੀਆ ਕਰ ਰਹੇ ਆ, ਉਹ ਤਾਂ ਜ਼ਿਆਦਾਤਰ PDFA ਤੋਂ, ਸੈਮੀਨਾਰਾਂ ਤੇ ਜਾ ਕੇ ਜਾਣਕਾਰੀ ਲੈਂਦੇ, ਤੇ ਜ਼ਿਆਦਾਤਰ ਕੋਈ ਪਰਸਨਲ ਲਾ ਲੈਂਦੇ ਆ, ਫੋਨ ਪੁੱਛਦੇ ਆ, ਤਾਂ ਆਪਾਂ 24 ਘੰਟੇ ਦੱਸਦੇ ਆਂ ਜੀ।
ਠੀਕ ਹੈ ਜੀ, ਜਾ ਕੇ ਲੈ ਕੇ ਆਉਂਦੇ ਆ। ਹਾਂਜੀ, ਉਹਨਾਂ ਨੂੰ ਦੱਸ ਦਿੱਤਾ ਜੀ।
ਕਦੋਂ ਮਰਜ਼ੀ ਲਾਉਂਦੇ ਆ, ਕੋਈ ਪੁੱਛਦੇ ਆ, ਆਪਾਂ ਦੱਸਦੇ ਆ ਵੀ ਆਹ ਚੀਜ਼ ਐ ਆ।
ਹੂੰ
ਕੋਈ ਸਾਈਲੇਜ ਦਾ ਟੈਸਟ ਵੀ ਕਰਵਾ ਕੇ ਦਿੰਦੇ ਆ, ਵੀ ਫਾਰਮਰ ਨੂੰ ਨਹੀਂ ਪਤਾ ਕਿੱਥੋਂ ਹੁੰਦਾ ਹੈ, ਕਿਵੇਂ ਕਰਾਉਣਾ ਹੈ, ਕੌਣ ਕਰੂਗਾ, ਸਾਰਾ ਦੱਸਦੇ ਆ।
ਹੂੰ ਜੀ।
ਬਾਕੀ ਕਈ ਕੰਪਨੀਆਂ ਵੀ ਕਰਦੀਆਂ, ਫੀਡ ਕੰਪਨੀਆਂ ਵੀ ਕਰਦੀਆਂ, ਤੇ ਕਾਫੀ ਹੁਣ ਸਹੂਲਤ ਇਹਦੇ 'ਚ ਹੈਗੀ ਹੈਗੀ।
ਹੂੰ। ਜੀ। ਸੋ ਜਿਸ ਤਰ੍ਹਾਂ ਵਿਗਿਆਨਿਕ ਸਾਨੂੰ ਦੱਸਦੇ ਹੈ ਖੇਤੀ ਕਰਨ ਦੇ ਨਵੇਂ-ਨਵੇਂ ਤਰੀਕੇ, ਜੇਕਰ ਉਸ ਤਕਨੀਕ ਦੇ ਨਾਲ ਅਸੀਂ ਖੇਤੀ ਕਰਾਂਗੇ ਤਾਂ ਖੇਤੀ ਘਾਟੇ ਦਾ ਸੌਦਾ ਨਹੀਂ ਰਹੇਗੀ। ਲਖਵਿੰਦਰ ਸਿੰਘ ਜੀ ਨੇ ਵਿਸਥਾਰ ਨਾਲ ਦੱਸਿਆ। ਲਖਵਿੰਦਰ ਸਿੰਘ ਜੀ, ਕਿਸਾਨ ਵੀਰ ਆਪਣੇ ਪਸ਼ੂ ਨੂੰ ਖੁਰਾਕੀ ਤੱਤਾਂ ਦੀ ਪੂਰਤੀ ਕਰਾਉਣ ਦੇ ਲਈ ਬੜੇ ਤਤਪਰ ਰਹਿੰਦੇ ਨੇ, ਤੇ ਇਹਦੇ 'ਚ ਦੱਸੋ ਵੀ ਸਾਈਲੇਜ 'ਚ ਕਿਹੜੇ-ਕਿਹੜੇ ਤੱਤਾਂ ਦੀ ਪੂਰਤੀ ਫਿਰ ਹੋ ਜਾਂਦੀ ਹੈ?
ਸਾਈਲੇਜ ਦੇ ਵਿੱਚ ਪੂਰਤੀ ਮੰਨ ਲਓ ਇੱਕ ਤਾਂ ਪ੍ਰੋਟੀਨ ਆ ਜਾਂਦਾ ਹੈਗਾ।
ਠੀਕ ਆ ਜੀ।
ਇੱਕ ਮੰਨ ਕੇ ਚੱਲੋ ਵੀ ਤੁਸੀਂ ਦਾਣਾ ਆ ਜਾਂਦਾ, ਸਟਾਰਚ ਕਹਿ ਦਿੰਦੇ ਆਪਾਂ।
ਜੀ।
ਹੁਣ ਆਪਾਂ ਮੋਟਾ ਮੋਟਾ ਇਹ ਚੀਜ਼ ਲਾਉਣੇ ਆ ਵੀ ਇੱਕ ਦੁੱਧ ਦੇਣ ਵਾਲੀ ਗਾਂ ਨੂੰ ਜਾਂ ਆਪਾਂ ਮੱਝ ਨੂੰ ਉਹਦੇ ਪੂਰੇ ਰਾਸ਼ਨ ਦਾ 14 ਤੋਂ 17% ਪ੍ਰੋਟੀਨ TMR ਦਾ ਹੁੰਦਾ।
ਠੀਕ ਹੈ।
ਉਹਦੇ ਵਿੱਚ ਆਪਾਂ ਨੂੰ ਜੇ 7, 8, 9% ਇੱਧਰੋਂ ਆਈ ਜਾਂਦਾ ਤਾਂ ਆਪਣੀ ਫੀਡ ਦੀ ਕਾਸਟ ਘਟ ਜਾਂਦੀ।
ਜੀ।
ਤੇ ਜੇ ਆਪਣੀ ਫੀਡ ਦੀ ਕਾਸਟ ਘਟ ਗਈ, ਤੁਸੀਂ ਜਿੱਥੇ 16 ਕਿਲੋ ਫੀਡ ਪਾ ਕੇ ਦੁੱਧ ਲੈਣਾ ਹੈ, ਉੱਥੇ ਤੁਹਾਨੂੰ 12 ਕਿਲੋ ਨਾਲ ਸਰ ਰਿਹਾ ਹੈ, ਤਾਂ ਤੁਹਾਡਾ 4 ਕਿਲੋ ਫੀਡ ਦਾ ਫਾਇਦਾ ਕਰ ਰਿਹਾ ਸਾਈਲੇਜ।
ਜੀ।
ਤਾਂ ਵੀ ਤੁਹਾਨੂੰ ਉਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਹੈਗਾ।
ਜੀ।
ਤੇ ਹੋਰ ਇਹਦੇ ਵਿੱਚ ਤੁਹਾਨੂੰ ਨਾਲ ਜਿਵੇਂ ਸਾਈਲੇਜ ਹੈ, ਇਹਦੇ ਵਿੱਚ ਤੁਹਾਨੂੰ ਜਿਵੇਂ ਇਹ ਖੱਟਾ ਹੁੰਦਾ ਹੈ, ਇਹਦੇ ਨਾਲ ਮਿੱਠਾ ਸੋਡਾ ਜ਼ਰੂਰੀ ਹੈ ਇਹਦੇ ਨਾਲ।
ਠੀਕ ਹੈ ਜੀ।
ਤੇ ਕੁਝ ਕੁ ਚੀਜ਼ਾਂ ਜਿਵੇਂ ਵਿਟਾਮਿਨ ਵਗੈਰਾ ਹੈ, ਕੁਝ ਲਾਸ ਹੁੰਦੇ ਆ, ਕੁਝ ਤੁਹਾਨੂੰ ਦੱਸਿਆ ਵੀ ਕੁਝ ਮਾੜੇ ਵੀ ਤੱਤ ਹੈ, ਕੁਝ ਚੰਗੇ ਵੀ ਹੈ। ਉਹ ਚੀਜ਼ਾਂ ਤੁਸੀਂ ਫੀਡ ਦੇ ਵਿੱਚ ਐਡ ਕਰ ਸਕਦੇ ਹੋ। ਇੱਕ ਪ੍ਰੋਪਰ ਤੁਸੀਂ ਫੀਡ ਵੀ ਆਪਣੀ ਉਸ ਡਿਜ਼ਾਈਨ ਨਾਲ ਬਣਾਉਣੀ ਹੈ ਜਿਹੜੇ ਡਿਜ਼ਾਈਨ ਦਾ ਤੁਹਾਡਾ ਸਾਈਲੇਜ ਹੈ।
ਜੀ।
ਉਹਦੇ ਵਿੱਚ ਕਿੰਨਾ ਦਾਣਾ ਘੱਟ ਹੈ ਤਾਂ ਤੁਸੀਂ ਆਪਦੇ ਫੀਡ 'ਚ ਦਾਣਾ ਵਧਾ ਲਓ।
ਦਾਣਾ ਵਧਾ ਲਓ।
ਜੇ ਤੁਸੀਂ ਪ੍ਰੋਟੀਨ ਘੱਟ ਹੈ, ਪ੍ਰੋਟੀਨ ਵਧਾ ਲਓ। ਜੇ ਤੁਹਾਨੂੰ ਐਂ ਲੱਗਦਾ ਇਹ ਵਿਟਾਮਿਨ ਵਗੈਰਾ ਇਹ 'ਚੋਂ ਲਾਸ ਹੁੰਦੇ ਆ ਤਾਂ ਆਪਦੀ ਫੀਡ ਦੇ ਵਿੱਚ ਵਿਟਾਮਿਨ ਐਡ ਕਰ ਲਓ।
ਜੀ।
ਇੱਕ ਪ੍ਰੋਪਰ ਡਾਈਟ ਬਣ ਜਾਂਦੀ ਹੈ ਪਸ਼ੂ ਦੀ, ਫਿਰ ਉਹਦੇ ਦੁੱਧ ਦੀ ਕੁਆਲਿਟੀ, ਉਹਦੇ ਗੱਭਣ ਰਹਿਣ ਦਾ, ਉਹਦੇ ਲੰਮਾ ਟਾਈਮ ਜ਼ਿੰਦਗੀ ਜਿਉਣ ਦਾ, ਲੰਮਾ ਟਾਈਮ ਸੂਏ ਦੇਣ ਦਾ, ਬੱਚੇ ਦੇਣ ਦਾ, ਫਿਰ ਉਹ ਸਾਰਾ ਸਿਸਟਮ ਇਹ ਚੀਜ਼ ਨਾਲ, ਖੁਰਾਕ ਨਾਲ, ਡਾਈਟ ਨਾਲ ਹੈ।
ਜੀ।
ਉਹਦੀ ਇਮਿਊਨਿਟੀ ਇਹਦੇ ਨਾਲ ਇਮਿਊਨਿਟੀ ਚੰਗੀ ਹੈ, ਬਿਮਾਰੀ ਵੀ ਨਹੀਂ ਆਊਗੀ।
ਜੀ। ਲਖਵਿੰਦਰ ਸਿੰਘ ਜੀ, ਬੜੀ ਬਿਹਤਰੀਨ ਜਾਣਕਾਰੀ ਤੁਸੀਂ ਸਾਨੂੰ ਮੱਕੀ ਦੇ ਅਚਾਰ ਬਾਰੇ, ਇਸ ਸਾਈਲੇਜ ਬਾਰੇ ਦਿੱਤੀ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।